ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਪੰਜ ਪੰਜ ਦੇ ਹਿਸਾਬ ਨਾਲ ਕੁੰਡੇ ਰੱਖਣੇ ਆ ਤੇ ਆਪਾਂ ਇਹ 'ਚ ਐਕਸਟਰਾ ਕੁੰਡਾ ਕੋਈ ਨਹੀਂ ਰੱਖਦੇ। ਆਪਾਂ ਪੰਜ ਪੰਜ ਦੇ ਹਿਸਾਬ ਨਾਲ ਰੱਖਾਂਗੇ ਤਾਂ ਆਪਣਾ ਇਹ ਸੈੱਟ ਆਊਗਾ। ਪਹਿਲਾਂ ਕੋਈ ਵੀ ਬਾਰਡਰ ਬਣਾ ਲਓ, ਉਸ ਤੋਂ ਬਾਅਦ ਆਪਾਂ ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਪਹਿਲੀ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਸਿੱਧਾ ਹੀ ਬੁਣਾਂਗੇ। ਚਾਰ ਸਿਲਾਈਆਂ ਦਾ ਇਹੀ ਡਿਜ਼ਾਈਨ ਆ। ਇੱਕ ਸਿਲਾਈ ਆਪਣੀ ਇਸ ਤਰ੍ਹਾਂ ਪਿਆ ਕਰੂਗੀ, ਸਿੱਧੀ ਸਾਈਡ ਤੋਂ ਸਿੱਧੀ, ਹਰ ਵਾਰੀ ਉਲਟੀ ਸਾਈਡ ਤੋਂ ਉਲਟੀ। ਚਾਰ ਸਿਲਾਈਆਂ 'ਚ ਇਹ ਕੰਪਲੀਟ ਹੋ ਜਾਂਦਾ ਤੇ ਇਹੀ ਚਾਰ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਆ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਇਹ ਆਪਾਂ ਸਿੱਧੀ ਸਾਈਡ ਤੋਂ ਆ ਪਹਿਲੀ ਸਿਲਾਈ ਆਪਣੀ। ਹੁਣ ਆਪਾਂ ਬੈਕ ਸਾਈਡ ਤੋਂ ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਉਲਟਾ, ਬੈਕ ਸਾਈਡ ਤੋਂ ਹਰ ਸਿਲਾਈ ਇਸ ਤਰ੍ਹਾਂ ਹੀ ਲੰਘੂਗੀ। ਇਹ ਆਪਣੀ ਦੂਜੀ ਸਿਲਾਈ ਹੈ। ਚਾਰ ਸਿਲਾਈਆਂ ਦਾ ਆਪਣਾ ਇਹ ਡਿਜ਼ਾਈਨ ਆ। ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਸਵੈਟਰ, ਕੋਟੀ, ਜੈਕਟ, ਲੇਡੀਜ਼ ਕੋਟੀ, ਬੱਚਿਆਂ ਦੇ ਕਿਸੇ ਵੀ ਕਾਰਡੀਗਨ 'ਚ ਪਾ ਸਕਦੇ ਆ। ਦੋ ਸਿਲਾਈਆਂ ਆਪਾਂ ਨੇ ਕੱਟ ਲਈਆਂ, ਸਿੱਧੀ ਸਾਈਡ ਤੋਂ ਸਿੱਧੀ, ਇੱਕ ਉਲਟੀ ਸਾਈਡ ਤੋਂ ਉਲਟੀ। ਹੁਣ ਆਪਣੀ ਆ ਗਈ ਤੀਜੀ ਸਿਲਾਈ, ਮੇਨ ਡਿਜ਼ਾਈਨ ਵਾਲੀ ਸਿਲਾਈ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਦੋ ਕੁੰਡੇ ਸਿੱਧੇ ਬੁਣ ਲਏ। ਹੁਣ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਇੱਕ ਵਲ ਪਾ ਕੇ ਦੋ ਤੇ ਇੱਕ ਫਿਰ ਬੁਣ ਲਾਂਗੇ ਤਿੰਨ। ਤਿੰਨ ਕੁੰਡਿਆਂ ਦੇ ਆਪਣੇ ਇਹ ਤਿੰਨ ਕੁੰਡੇ ਬਣ ਗਏ। ਫਿਰ ਹੁਣ ਆਪਾਂ ਦੋ ਸਿੱਧੇ ਬੁਣਾਂਗੇ, ਦੋ ਸਿੱਧੇ, ਤਿੰਨ ਤੋਂ ਪੰਜ ਕੁੰਡੇ, ਸੌਰੀ ਤਿੰਨ ਕੁੰਡੇ ਬਣਾਵਾਂਗੇ। ਤਿੰਨ ਦੇ ਆਪਾਂ ਤਿੰਨ ਕੁੰਡੇ ਹੀ ਬਣਾਉਣੇ ਆ। ਇੱਕ ਵਲ ਪਾ ਕੇ ਆਪਣਾ ਦੋ ਬਣ ਗਿਆ। ਫਿਰ ਦੁਬਾਰਾ ਉਸ ਤਰ੍ਹਾਂ ਇਹੀ ਪੰਜ ਪੰਜ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੇ ਆ। ਇੱਕ, ਦੋ, ਦੋ ਸਿੱਧੇ, ਤਿੰਨ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ, ਦੋ ਤੇ ਤਿੰਨ। ਲਾਸਟ ਵਾਲੇ ਆਪਣੇ ਕੋਲੇ ਇਸ ਤਰ੍ਹਾਂ ਸਿੱਧੇ ਹੀ ਬੁਣ ਲਾਂਗੇ। ਬੈਕ ਸਾਈਡ ਦੀ ਤੁਹਾਨੂੰ ਦੱਸਿਆ ਹਰ ਸਿਲਾਈ ਉਲਟੀ ਲੰਘੂਗੀ, ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਉਲਟਾ ਹੀ ਬੁਣਾਂਗੇ। ਜਿਹੜੇ ਆਪਾਂ ਤਿੰਨ ਬਣਾਏ ਨੇ, ਇਹਨਾਂ ਨੂੰ ਕੱਲਾ ਕੱਲਾ ਕਰਕੇ ਬੁਣ ਲਾਂਗੇ ਦੁਬਾਰਾ। ਇਹੀ ਚਾਰ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇਗੀਆਂ।
ਹੁਣ ਆਪਾਂ ਫੇਰ ਸਿੱਧੀ ਸਾਈਡ ਆ ਗਏ, ਦੁਬਾਰਾ ਫੇਰ ਉਸੇ ਤਰ੍ਹਾਂ ਰਿਪੀਟ ਪੈਟਰਨ ਪਹਿਲੀ ਸਿਲਾਈ ਵਾਂਗੂ, ਜਿਵੇਂ ਆਪਾਂ ਪਹਿਲੀ ਪਾਈ ਸੀ ਉਸ ਤਰ੍ਹਾਂ ਹੀ ਇਹ ਸਿੱਧੀ ਸਿੱਧੀ ਕੱਢਾਂਗੇ। ਸਿੱਧੀ ਸਾਈਡ ਤੋਂ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਹੀ ਬਣਾਵਾਂਗੇ। ਇੱਕ ਵਾਰ ਤੁਹਾਨੂੰ ਹੋਰ ਪਾ ਕੇ ਦਿਖਾਉਣਾ ਤਾਂ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗੂਗਾ। ਸਿੱਧੀ ਸਾਈਡ ਤੋਂ ਇਹਨੂੰ ਸਿੱਧਾ ਸਿੱਧਾ ਬੁਣਾਂਗੇ। ਡਿਜ਼ਾਈਨ ਦੀਆਂ ਸਿਰਫ ਇਹ ਦੋ ਇੱਕ ਸਿਲਾਈ 'ਚ ਹੀ ਬਣਦਾ, ਉਲਟੀ ਸਾਈਡ ਤਾਂ ਇਹ ਉਲਟੀ ਲੰਘਦੀ ਆ, ਬਾਕੀ ਸਿੱਧੀ ਸਿੱਧੀ ਲੰਘਦੀ ਆ। ਬੈਕ ਸਾਈਡ ਤੋਂ ਉਲਟਾ ਕੱਢਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਇਹ ਆਪਣਾ ਡਿਜ਼ਾਈਨ ਲੱਗਿਆ। ਹੁਣ ਆਪਾਂ ਫਿਰ ਉਸੇ ਤਰ੍ਹਾਂ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਇਹ ਆਪਣੀ ਗਿਣਤੀ 'ਚ ਨਹੀਂ ਹੈਗਾ। ਦੋ ਕੁੰਡੇ ਜਿਹੜੇ ਸਿੱਧੇ ਬੁਣਦੇ ਸੀ ਉਹੀ ਕੁੰਡੇ ਸਿੱਧੇ ਬੁਣਨੇ ਆ। ਜਿਹੜੇ ਤਿੰਨ ਕੁੰਡਿਆਂ ਤੋਂ ਪਹਿਲਾਂ ਤਿੰਨ ਕੁੰਡੇ ਬਣਾਏ ਸੀ ਉਹਨਾਂ ਤਿੰਨ ਕੁੰਡਿਆਂ ਦੇ ਹੀ ਤਿੰਨ ਕੁੰਡੇ ਬਣਾਉਣੇ ਆ। ਇੱਕ ਇੱਕ ਵਲ ਪਾ ਲਿਆ, ਫੇਰ ਦੁਬਾਰਾ ਤਿੰਨ, ਫੇਰ ਦੋ ਸਿੱਧੇ, ਤਿੰਨ ਦੇ ਤਿੰਨ ਕੁੰਡੇ। ਬਿਲਕੁਲ ਸਿੰਪਲ ਜਿਹਾ ਡਿਜ਼ਾਈਨ ਆ ਤੇ ਸੋਹਣਾ ਵੀ ਬਹੁਤ ਲੱਗਦਾ। ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਆ, ਬਣਾ ਕੇ ਜ਼ਰੂਰ ਵੇਖਿਓ। ਦੋ ਸਿੱਧੇ, ਫੇਰ ਤਿੰਨ ਦਾ ਤਿੰਨ ਕੁੰਡੇ ਬਣਾਵਾਂਗੇ। ਇੱਕ ਇਸ ਤਰ੍ਹਾਂ ਲਾਸਟ ਵਾਲੇ ਤਿੰਨ ਆਪਾਂ ਇਸ ਤਰ੍ਹਾਂ ਸਿੱਧੇ ਹੀ ਬਣਾ ਲਾਂਗੇ। ਬੈਕ ਸਾਈਡ ਫਿਰ ਆਪਾਂ ਬੈਕ ਸਾਈਡ ਤਾਂ ਤੁਹਾਨੂੰ ਦੱਸਿਆ ਹਰ ਸਿਲਾਈ ਇਹਦੀ ਆਪਾਂ ਉਲਟੀ ਹੀ ਬੁਣਨੀ ਹੈ। ਇਸ ਤਰ੍ਹਾਂ ਇਹ ਆਪਣਾ ਨਿੱਕੀ ਨਿੱਕੀ ਬੂਟੀ ਦਾ ਡਿਜ਼ਾਈਨ ਬਣ ਕੇ ਤਿਆਰ ਹੋਇਆਗਾ। ਬਿਲਕੁਲ ਸੌਖਾ ਤੇ ਸਿੰਪਲ ਹੈ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।